ਜਹਦਾ ਸਿੰਘ ਅਕਾਲਤਾ ਸਾਹਿਬ ਨੇ ਸ਼੍ਰੋਮਣੀ ਕਾਲੀਦਾਹ ਦੀ ਸਾਰੀ ਲੀਡਰਸ਼ਿਪ ਨੂੰ ਮਖਿਊ ਉਸ ਸਮੇਂ ਸਾਹਵੇਂ ਸਾਥੂ ਵੀਰ ਸੀ ਬਾਦਲਪੁਰਾ ਨੂੰ ਜਿਹਨਾਂ ਨੂੰ ਤਖਤਾਇਆ ਕਰਾਰ ਦਿੱਤਾ ਸੀ ਚਾਰਜ ਸ਼ੀਟ ਕੀਤਾ ਸੀ ਤੇ ਉਸ ਤੋਂ ਬਾਅਦ ਕੁਆਂਟਮ ਆਫ ਪਿਨਿਸ਼ਮੈਂਟ ਜਿਹੜਾ ਹੁੰਦਾ ਕੀ ਉਹਨਾਂ ਨੇ ਉਹਨਾਂ ਨੂੰ ਸੇਵਾ ਲਾਉਣੀ ਆ ਉਹਦਾ ਤੈਅ ਕਰਨਾ ਇਹ ਜਹਦਾ ਸਾਹਿਬਾ ਨੇ ਦੋ ਤਰੀਕ ਨੂੰ ਮਿੱਥਿਆ ਸ਼ਾਇਦ ਤੇ ਨਾਲ ਉਸ ਸਮੇਂ ਦੇ ਜਿਹੜੇ ਵਜ਼ੀਰ ਰਹੇ ਨੇ ਸੇਕਬ ਜੀ ਉਹਨਾਂ ਨੂੰ ਵੀ ਸੱਤਿਆ ਤੇ ਉਸ ਸਮੇਂ ਜਿਹੜੀ ਹੋਰ ਕਮੇਟੀ ਸੀ ਸੁਪਰੀਮ ਕੌਂਸਲ ਦੀ ਅਕਾਲੀ ਜਲਦੀ ਫੈਸਲੇ ਕਰਨ ਵਾਲੀ ਭਾਵੇਂ ਕਹਿਣ ਨੂੰ ਸੁਪਰੀਮ ਸੀ ਪਰ ਇਸ ਤਰ੍ਹਾਂ ਦੇ ਫੈਸਲੇ ਕਦੇ ਉਹਦੇ ਜੀ ਡਿਸਕਸ ਨਹੀਂ ਹੋਏ ਇਹ ਜਗ ਜਹਰਾ ਇਹ ਜਹਦਰ ਸਾਹਿਬ ਨੂੰ ਵੀ ਪਤਾ ਦੁਨੀਆ ਨੂੰ ਪਤਾ ਕਿ ਇਸ ਤਰ੍ਹਾਂ ਦੇ ਫੈਸਲੇ ਖਾਸ ਤੌਰ ਤੇ ਜਿਨ੍ਹਾਂ ਫੈਸਲਿਆਂ ਕਰਕੇ ਸਸ ਵੀਰ ਸੀ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਜਿਨ੍ਹਾਂ ਫੈਸਲਿਆਂ ਕਰਕੇ ਜਹਦਰ ਜੀ ਅਕਾਲਤਖ ਸਾਹਿਬ ਨੇ ਸ੍ਰੀ ਅਕਾਲਤਖ ਸਾਹਿਬ ਦੇ ਕਰਕੇ ਪੰ ਸਿੰਘ ਸਾਹਿਬਾਂ ਦੀ ਹਾਜ਼ਰੀ ਸਾਸਬੀ ਜੀ ਸੀ ਬਾਦਲ ਨੂੰ ਇਹ ਕਿਹਾ ਕਿ ਉਹਨਾਂ ਦੇ ਕੀਤੇ ਫੈਸਲਿਆਂ ਨੇ ਪੰਥ ਨੂੰ ਢਾਹ ਲਾਈ ਕੌਮ ਨੂੰ ਢਾਹ ਲਾਈ ਔਰ ਸ਼ਰਮਣੀ ਕਾਲੀ ਦਾ ਪਤਨਾ ਪਿਆ ਇਹ ਫੈਸਲੇ ਜਿਹੜੇ ਸੁਣਾਏ ਉਥੋਂ ਜੋ ਫਰਮਾਨ ਉਹ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੋਈ ਉਹ ਤੋਂ ਬਾਅਦ ਅੱਜ 2 ਤਰੀਕ ਨੂੰ ਉਹਦੇ ਤੇ ਕੀ ਫੈਸਲਾ ਕਰਨਾ ਉਹਦੇ ਲਈ ਮੇਰਾ ਖਿਆਲ ਉਹਨਾਂ ਨੇ ਜਿੱਥੇ ਸਾਸਬੀ ਜੀ ਸੀ ਬਾਦਲ ਉਹਨਾਂ ਸੱਦਿਆ ਉਥੇ ਉਸ ਸਮੇਂ ਦੇ ਜਿਵੇਂ ਕਹਿੰਦੇ ਆਈ ਵਿਟਨੈਸ ਕਹ ਲੋ ਉਸ ਸਮੇਂ ਦੇ ਹਾਲਾਤਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦਾ ਕੋਈ ਲਗਾ ਸੀ ਜ਼ਿੰਮੇਵਾਰੀ ਸੀ ਮਤਲਬ ਉਹਨਾਂ ਲੋਕਾਂ ਨੂੰ ਵੀ ਜਿਵੇਂ ਕੋਰ ਕਮੇਟੀ ਹੋਈ ਉਸ ਸਮੇਂ ਦੇ ਜ਼ਹੀਦਾ ਸਰ ਅਕਾਲਤਾ ਸਾਹਿਬ ਯਾਨੀ ਗੁਰਵਜਨ ਸਿੰਘ ਪੁਰਾਣੂ ਸਾਹ ਜਿਹੜੇ ਜ਼ਹੀਦਾ ਗੁਰਮukh ਸਿੰਘ ਪੁਰਾਣੂ ਉਹਨਾਂ ਨੂੰ ਵੀ ਬੁਲਾਇਆ ਤੇ ਨਾਲ ਹੋਰ ਕਮੇਟੀ ਨੂੰ ਵੀ ਬੁਲਾਇਆ ਤੇ ਕੈਬਨਟ ਦੇ ਉਸ ਸਮੇਂ ਦੇ ਸਿਕੂ ਜਿਨ੍ਹਾਂ ਨੂੰ ਬੁਲਾਇਆ ਉਨਾ ਤੋਂ ਕੀ ਪੁੱਛਣਾ ਚਾਹੁੰਦੇ ਨੇ ਤੇ ਇਹ ਤਾਂ ਜਹਦਰ ਸਹਿਬਾਨਾ ਨੂੰ ਪਤਾ ਹੋਵੇਗਾ ਪਰ ਇਹ ਗੱਲ ਜ਼ਰੂਰ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਸ਼ਰੋਮਣੀ ਅਕਾਲੀ ਦਲ ਦੇ ਵਿੱਚ ਬਣੇ ਪਿਛਲੇ ਸਮੇਂ ਚੁਣੌਤੀਆਂ ਸਾਹਮਣੇ ਆਈਆਂ ਔਰ ਅਕਾਲੀ ਦਲ ਦੀ ਸਿਚੁਏਸ਼ਨ ਇਤੋਂ ਤੱਕ ਬਣੀ ਕਿ ਜਿਵਨੀ ਚੋਣਾਂ ਚ ਆ ਜਿਹੜੀਆਂ ਨੇ ਉਹਨਾਂ ਚ ਉਮੀਦਵਾਰ ਵੀ ਖੜੇ ਨਾ ਕਰ ਸਕੀ ਉਹਦੀ ਚਿੰਤਾ ਉਹਦਾ ਫਿਗਰ ਹਰ ਪੰਜਾਬੀ ਦੀ ਤੇ ਹਰ ਪੰਜਾਬੀ ਨੂੰ ਆ ਸੋ ਇਸੇ ਲਈ ਜਹਦਰ ਸਹਿਬਾਨਾ ਨੇ ਅੱਗੇ ਪਹਿਲ ਕਦਮੀ ਕੀਤੀ ਆ ਨਤੀਜੇ ਕੀ ਨਿਕਲਦੇ ਨੇ ਉਹ ਸਾਹਮਣੇ ਆ ਗਈ ਗੱਲ ਦੋ ਦਿਨ ਬਾਅਦ ਕੀ ਆਬਾ ਆਪ ਵਾਪਸ ਅਕਾਲੀ ਦਲ ਮੇਂ ਜਾ ਸਕਦੇ ਏ ਕਿਉਂਕਿ ਅਬ ਜੀ ਸਿੰਘ ਬਦਲਨੇ ਤੋਂ ਇਸ ਦੀ ਖੱਜੋ ਹੈ ਉਹ ਤੇ ਵੀ ਹੈ ਦੇਖੋ ਸੀਤਾ ਕਾਲੀ ਦਲ ਤੋਂ ਬਾਹਰ ਗਏ ਹੀ ਨਹੀਂ ਇਹ ਤਾਂ ਉਹਨਾਂ ਨੇ ਸਾਨੂੰ ਬੁਲਾਉਣਾ ਬੰਦ ਕਰਤਾ ਉਹਨਾਂ ਨੇ ਕਹਿਤਾ ਵੀ ਇਹ ਸਾਡਾ ਹਿੱਸਾ ਨਹੀਂ ਤੇ ਤਾਂ ਅਸੀਂ ਅਸੀਂ ਤਾਂ ਉਦੋਂ ਤੋਂ ਲੈ ਕੇ ਦੇ ਵਨ ਤੋਂ ਇੱਕੋ ਗੱਲ ਕਹਿੰਦੇ ਆਏ ਆ ਕਿ ਜੋ ਲੋਕ ਚਾਹੁੰਦੇ ਨੇ ਜੋ ਪਰਥ ਚਾਹੁੰਦਾ ਜੋ ਪੰਜਾਬ ਚਾਹੁੰਦਾ ਵਲ ਜੋ ਗੱਲਾਂ ਅਸੀਂ ਕਹੀਆਂ ਉਹ ਜਦਦਾ ਸਹਿਬਾਨਾ ਨੇ ਵੀ ਉਹਨਾਂ ਗੱਲਾਂ ਨੂੰ ਮਤਲਬ ਸਤਜੀਤ ਸਿੰਘ ਬਾਦਲ ਤੋਂ ਸਪਸ਼ਟੀਕਰਨ ਲੈਣ ਤੋਂ ਬਾਅਦ ਇੱਕ ਕਿਸਮ ਦਾ ਪਰਮਾਨ ਜਾਰੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹ ਸਾਡੀਆਂ ਕਈਆਂ ਗੱਲਾਂ ਨੂੰ ਸੱਚ ਸਾਬਤ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਅੱਗੇ ਕਰਨਾ ਇਹ ਤਾਂ ਉਹਨਾਂ ਨੇ ਫੈਸਲਾ ਕਰਨਾ ਪਰ ਅਸੀਂ ਕਦੇ ਵੀ ਅਕਾਲੀ ਦਲ ਤੋਂ ਨਾ ਬਾਹਰ ਹੋਏ ਨਾ ਸੋਚਿਆ ਤੇ ਬਲਕਿ ਸਾਡੀ ਇਮਾਨਦਾਰੀ ਨਾਲ ਹੀ ਚੱ ਰਹੀ ਹੈ ਕੋਸ਼ਿਸ਼ੇ ਰਹੀ ਆ ਕਿ ਅਸੀਂ ਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ ਸੋਚਣੇ ਕਿ ਫਰਕ ਹੁੰਦਾ ਕਿਸੇ ਦੀ ਕੋਈ ਸੋਚ ਨਹੀਂ ਹੋ ਸਕਦੀ ਹੈ ਕਿਸੇ ਦੀ ਕੋਈ ਹੋ ਸਕਦਾ ਹੈ ਕਿਸੇ ਦਾ ਕੋਈ ਸਟਾਈਲ ਹੁੰਦਾ ਕਿਸੇ ਦਾ ਕੋਈ ਹੁੰਦਾ ਸੋ ਮਤਲਬ ਜਿਹੜਾ ਕਾਲੀ ਆ ਪਰ ਹੁਣ ਜੋ ਹਾਲਾਤ ਬਣੇ ਨੇ ਹੈਰਾਨੀ ਵੀ ਹੋਈ ਹੈ ਮੈਨੂੰ ਬਹੁਤ ਲੋਕਾਂ ਨੂੰ ਵੀ ਬਹੁਤ ਹੋਈ ਹੋਣੀ ਕੁਝ ਲੋਕਾਂ ਨੇ ਸਤਿ ਸ੍ਰੀ ਅਕਾਲ ਦੇ ਅਸਿਫੇ ਦਾ ਅਸਿਫੇ ਦਿੱਤੇ ਕਹਿ ਕੇ ਕਿ ਅਸੀਂ ਅਸਿਫੇਸ ਕਰਕੇ ਦੇ ਰਹੇ ਹਾਂ ਕਿ ਕਾਲੀਗਲ ਪੰਥਕ ਹੋ ਗਿਆ ਬਹੁਤ ਲੋਕਾਂ ਨੂੰ ਸ਼ਾਇਦ ਪਤਾ ਹੀ ਨਹੀਂ ਬੀ ਅਕਾਲੀ ਦਲ ਤਾਂ ਜਿਸ ਦਿਨ ਉਤਪਨ ਹੋਇਆ ਪੈਦਾ ਹੋਇਆ ਉਸ ਦਿਨ ਤੋਂ ਲੈ ਕੇ ਅਕਾਲੀ ਦਲ ਤਾਂ ਹਾਈ ਪੰਥਕ ਪਾਰਟੀ ਬਣ ਕੇ ਦੇਸ਼ ਔਰ ਦੁਨੀਆ ਵਿੱਚ ਇੱਕੋ ਪੰਥਕ ਪਾਰਟੀ ਆ ਰਾਸਥੀ ਗਲਿਆਰੇ ਚ ਇੱਕੋ ਆਜ ਦੇ ਕਾਨੂੰਨ ਵਿਧਾਨ ਪਰੰਪਰਾਵਾਂ ਦੇ باوجود ਬੜੀ ਕੈਸੀ ਪਾਰਟੀ ਆ ਜਿਹੜੀ ਐਲਾਨੀਆਂ ਤੌਰ ਤੇ ਕਹਦੀ ਆ ਕਿ ਉਹ ਸਰਬੱਤ ਦੇ ਭਲੇ ਦੇ ਵਿਫਾਦ ਰੱਖਦੀ ਆ ਸਾਰੇ ਧਰਮਾਂ ਦਾ ਸਨਮਾਨ ਕਰਦੀ ਆ ਸਾਰੇ ਵਰਗਾਂ ਦੀ ਰਾਖੀ ਦੀ ਜਾਮਨ ਕਿ ਕਿਸਾਨ ਮਜ਼ਦੂਰ ਦਲ ਤੱਕ ਮਤਲਬ ਵਾਰੀ ਮਤਲਬ ਹਰ ਵਰਗ ਦੇ ਮੁਲਾਜ਼ਮ ਨੌਜਵਾਨ ਬਜ਼ੁਰਗ ਬੀਬੀਆਂ ਪਰ ਹਰ ਵਰਗ ਦੀ ਰਾਕੀ ਦੀ ਜਮਨਾ ਪਰ ਨਾਲ-ਨਾਲ ਇੱਕੋ ਇੱਕ ਪਾਰਟੀ ਆ ਜਿਹੜੀ ਪੰਥ ਦੇ ਹਿੱਤਾਂ ਦੀ ਪਰੇਦਰ ਪਾਰਟੀ ਆ ਸੋ ਜਿਹੜੇ ਇਹ ਕਹਿੰਦੇ ਆ ਨਾ ਕਿ ਅਕਾਲੀ ਦਲ ਪੰਥਿਕ ਬਣ ਗਿਆ ਸੀ ਤਾਂ ਸਿਫੇ ਦੇ ਰਹੇ ਆ ਜਾਂ ਤਾਂ ਉਹਨਾਂ ਨੂੰ ਅਕਾਲੀ ਦਲ ਦੇ ਇਤਿਹਾਸ ਦਾ ਨਹੀਂ ਪਤਾ ਨਾ ਅਕਾਲੀ ਦਲ ਦੀ ਵਿਰਾਸਤ ਦਾ ਪਤਾ ਨਾ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਕੋਈ ਕੰਟਰੀਬਿਊਸ਼ਨ ਸੋ ਆਂ ਜਿਹੇ ਗੱਲਾਂ ਕਰ ਰਹੇ ਨੇ ਸੋ ਇਸ ਕਰਕੇ ਕਾਲੀਦਲ ਪੰਥਕ ਪਾਰਟੀ ਪੰਥ ਕਰ ਰਹੀ ਹੈ ਨਾ ਪੰਥ ਕੋਈ ਗੁਨਾਹ ਥੋੜੋਆ ਪੰਥ ਕੋਈ ਪਾਪ ਥੋੜੋਆ ਪੰਥ ਦਾ ਕਹਿੰਦਾ ਸਰਬੱਤ ਦੇ ਭਲੇ ਦੇ ਵਿਚਾਰ ਰੱਖੋ ਪੰਥ ਦਾ ਕਹਿੰਦਾ ਸਾਰੇ ਧਰਮ ਦਾ ਸਨਮਾਨ ਕਰੋ ਪੰਥ ਦਾ ਕਹਿੰਦਾ ਵੀ ਕਾਸਟਲੈਸ ਸੋਸਾਇਟੀ ਹੋਵੇ ਜਾਤ ਪਾਤ ਤੋਂ ਰਹਿਤ ਸਮਾਜ ਹੋਵੇ ਪੰਥ ਦਾ ਕਹਿੰਦਾ ਵੀ ਗਰੀਬ ਅਮੀਰ ਸਾਰੇ ਬਰਾਬਰ ਹੋਣ ਪੰਥ ਦਾ ਕਹਿੰਦਾ ਵੀ ਹਰ ਕਿਰਤੀ ਨੂੰ ਉਹਦੀ ਕਿਰਤ ਦਾ ਸਹੀ ਮੁਲਮਲੇ ਤੇ ਸਨਮਾਨ ਮਿਲੇ ਵਨ ਪੰਥ ਵੜਦਾ ਨਹੀਂ ਸਮਾਜ ਨੂੰ ਪੰਥ ਜੋੜਦਾ ਸਰ ਮੈਂ ਅਗਰ ਬਾਤ ਕਰ ਰਹੀ ਹਾਂ ਦੇਖੋ ਬੜੇ ਅਫਸੋਸ ਦੀ ਗੱਲ ਆ ਜਿਵੇਂ ਜਗਜੀਤ ਸਿੰਘ ਲਾਹੌਰਾਂ ਨੂੰ ਜਿਹੜੇ ਆਪਣੇ ਮੰਗਾਂ ਲਈ ਹੱਕਾਂ ਲਈ ਲੜ ਰਹੇ ਸੰਘਰਸ਼ ਦੇਖੋ 2 ਦਸੰਬਰ ਨੂੰ ਜੈਦਾ ਸਿੰਘ ਅਕਾਲਤਾ ਸਾਹਿਬ ਨੇ ਸ਼੍ਰੋਮਣੀ ਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੂੰ ਲਖ్యం ਉਸ ਸਮੇਂ ਸਾਹਮਣੇ ਸਾਹ ਸੁਭੀਤੀ ਬਾਦਲਪੁਰਾ ਨੂੰ ਜਿਹਨਾਂ ਨੂੰ ਤਫਈਆ ਕਰਾਰ ਦਿੱਤਾ ਸੀ ਚਾਰ ਛੀਟ ਕੀਤਾ ਸੀ ਤੇ ਉਸ ਤੋਂ ਬਾਅਦ ਕਵੰਟਮ ਆਫ ਪਿਨਿਸ਼ਮੈਂਟ ਜਿਹੜਾ ਹੁੰਦਾ ਕੀ ਉਹਨਾਂ ਨੇ ਉਹਨਾਂ ਨੂੰ ਸੇਵਾ ਲਾਉਣੀ ਆ ਉਹਦਾ ਤੈਅ ਕਰਨਾ ਇਹ ਜਹਦਾ ਸਾਹਿਬਾ ਨੇ ਦੋ ਤਰੀਕ ਨੂੰ ਮਿੱਥਿਆ ਸ਼ਾਇਦ ਤੇ ਨਾਲ ਉਸ ਸਮੇਂ ਦੇ ਜਿਹੜੇ ਵਜ਼ੀਰ ਰਹੇ ਨੇ ਸਿੱਖ ਵਜ਼ੀਰ ਉਹਨਾਂ ਨੂੰ ਵੀ ਸੱਤਿਆ ਤੇ ਉਸ ਸਮੇਂ ਜਿਹੜੀ ਹੋਰ ਕਮੇਟੀ ਸੀ ਸੁਪਰੀਮ ਕੌਂਸਲ ਦੀ ਫੈਸਲੇ ਕਰਨ ਵਾਲੀ ਭਾਵੇਂ ਕਹਿਣ ਨੂੰ ਸੁਪਰੀਮ ਸੀ ਪਰ ਇਸ ਤਰ੍ਹਾਂ ਦੇ ਫੈਸਲੇ ਤਾਂ ਉਹਦੇ ਚ ਡਿਸਕਸ ਨਹੀਂ ਹੋਏ ਇਹ ਜਗ ਜਹਰਾ ਇਹ ਜਹਦਾ ਸਾਹਿਬਾ ਨੂੰ ਵੀ ਪਤਾ ਦੁਨੀਆ ਨੂੰ ਪਤਾ ਇਹ ਤਰ੍ਹਾਂ ਦੇ ਫੈਸਲੇ ਖਾਸ ਤੌਰ ਤੇ ਜਿਨ੍ਹਾਂ ਫੈਸਲਿਆਂ ਕਰਕੇ ਸਾਸੂ ਵੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਜਿਨ੍ਹਾਂ ਫੈਸਲਿਆਂ ਕਰਕੇ ਜਥੇਦਾਰ ਸ੍ਰੀ ਅਕਾਲਤਾ ਸਾਹਿਬ ਨੇ ਸ੍ਰੀ ਅਕਾਲਤਾ ਸਾਹਿਬ ਦੇ ਕਰਕੇ ਪੰਥ ਸਿੰਘ ਸਹਿਵਾ ਦੀ ਹਾਜ਼ਰੀ 'ਚ ਸਾਸੂ ਵੀਰ ਸਿੰਘ ਬਾਦਲ ਨੂੰ ਇਹ ਕਿਹਾ ਕਿ ਉਹਨਾਂ ਦੇ ਕੀਤੇ ਫੈਸਲਿਆਂ ਨੇ ਪੰਥ ਨੂੰ ਢਾਹ ਲਾਈ ਕੌਮ ਨੂੰ ਢਾਹ ਲਾਈ ਔਰ ਸ਼ਰਮਣੀ ਕਾਲੀ ਦਰ ਪਤਨਾ ਪਿਆ ਇਹ ਫੈਸਲੇ ਜਿਹੜੇ ਸੁਣਾਏ ਉਥੋਂ ਜੋ ਫਰਮਾਨ ਉਹ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੋਈ ਉਹ ਤੋਂ ਬਾਅਦ ਅੱਜ 2 ਤਰੀਕ ਨੂੰ ਉਹਦੇ ਤੇ ਕੀ ਫੈਸਲਾ ਕਰਨਾ ਉਹਦੇ ਲਈ ਮੇਰਾ ਖਿਆਲ ਉਹਨਾਂ ਨੇ ਜਿੱਥੇ ਸੱਸ ਵੀ ਸੀ ਬਾਦਲ ਬਣਨ ਸੱਦਿਆ ਉੱਥੇ ਉਸ ਸਮੇਂ ਦੇ ਜਿਵੇਂ ਕਹਿੰਦੇ ਆਈ ਵਿਟਨੈਸ ਕਹ ਲੋ ਉਸ ਸਮੇਂ ਦੇ ਹਾਲਾਤਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦਾ ਕੋਈ ਲਗਾ ਸੀ ਜ਼ਿੰਮੇਵਾਰੀ ਸੀ ਮਤਲਬ ਉਹਨਾਂ ਲੋਕਾਂ ਨੂੰ ਵੀ ਜਿਵੇਂ ਕੋਰ ਕਮੇਟੀ ਹੋਈ ਉਸ ਸਮੇਂ ਦੇ ਜ਼ਹਿਦਾ ਸੀ ਵੀ ਅਕਾਲਤਾ ਸਾਹਿਬ ਯਾਨੀ ਗੁਰਵਜਨ ਸਿੰਘ ਮੁਰਾਨੋ ਦਾ ਜਨ ਜਨ ਤਾਂ ਗੁਰਮੁਖ ਸਿੰਘ ਪੁਰਾਨੂ ਉਹਨਾਂ ਨੂੰ ਵੀ ਬੁਲਾਇਆ ਤੇ ਨਾਲ ਹੋਰ ਕਮੇਟੀ ਨੂੰ ਵੀ ਬੁਲਾਇਆ ਤੇ ਕੈਬਨਿਟ ਦੇ ਉਸ ਸਮੇਂ ਦੇ ਸਿਕੂ ਜੀ ਨੂੰ ਬੁਲਾਇਆ ਉਹਨਾਂ ਤੋਂ ਕੀ ਪੁੱਛਣਾ ਚਾਹੁੰਦੇ ਨੇ ਤੇ ਇਹ ਤਾਂ ਜਹਦਾ ਸਹਿਮਾਨਾ ਨੂੰ ਪਤਾ ਹੋਵੇਗਾ ਪਰ ਇਹ ਗੱਲ ਜ਼ਰੂਰ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਸ਼ਰਮਣੀ ਅਕਾਲੀ ਦਲ ਦੇ ਵਿੱਚ ਬਣੇ ਪਿਛਲੇ ਸਮੇਂ ਚੁਣੌਤੀਆਂ ਸਾਹਮਣੇ ਆਈਆਂ ਔਰ ਅਕਾਲੀ ਦਲ ਦੀ ਸਿਚੁਏਸ਼ਨ ਇੱਥੋਂ ਤੱਕ ਬਣੀ ਕਿ ਜਿਵੇਂ ਨੀਚਾ ਉਹਨਾਂ ਚਾਰ ਜਿਹੜੀਆਂ ਨੇ ਉਹਨਾਂ ਚ ਵੀਰਵਾਰ ਵੀ ਖੜੇ ਨਾ ਕਰ ਸਕੇ ਉਹਦੀ ਚਿੰਤਾ ਉਹਦਾ ਫਿਗਰ ਹਰ ਪਾਕਿਸਤਾਨੀ ਤੇ ਹਰ ਪੰਜਾਬੀ ਨੂੰ ਆ ਸੋ ਇਸੇ ਲਈ ਜਹਦਰ ਸਾਹਿਬਾਨਾ ਨੇ ਹੁਣ ਅੱਗੇ ਪਹਿਲ ਕਦਮੀ ਕੀਤੀ ਆ ਨਤੀਜੇ ਕੀ ਨਿਕਲ ਰਹੇ ਨੇ ਉਹ ਸਾਹਮਣੇ ਆ ਗਈ ਗੱਲ ਦੋ ਤੋਂ ਬਾਅਦ ਕੀ ਆਬਾ ਆਪ ਵਾਪਸ ਅਕਾਲੀ ਦਲ ਵਿੱਚ ਜਾ ਸਕਦੇ ਹੋ ਕਿਉਂਕਿ ਅਬ ਜੁਬੇ ਸਿੰਘ ਬਾਦਲ ਨੇ ਤੋਂ ਇਸ ਤਰ੍ਹਾਂ ਜੋ ਹੈ ਉਹ ਦੇ ਦਿਆ ਦੇਖੋ ਸੀਤਾ ਕਾਲੀ ਦਲ ਤੋਂ ਬਾਹਰ ਗਏ ਹੀ ਨਹੀਂ ਇਹ ਤਾਂ ਉਹਨਾਂ ਨੇ ਸਾਨੂੰ ਬਣਾਉਣਾ ਬੰਦ ਕਰਤਾ ਉਹਨਾਂ ਨੇ ਕਹਿਤਾ ਵੀ ਇਹ ਸਾਡਾ ਹਿੱਸਾ ਨਹੀਂ ਤੇ ਤਾਂ ਅਸੀਂ ਅਸੀਂ ਤਾਂ ਉਦੋਂ ਤੋਂ ਲੈ ਕੇ ਬੇਵਾਨ ਤੋਂ ਇੱਕੋ ਗੱਲ ਕਹਿੰਦੇ ਆਏ ਆ ਕਿ ਜੋ ਲੋਕ ਚਾਹੁੰਦੇ ਨੇ ਜੋ ਪੱਤ ਚਾਹੁੰਦਾ ਜੋ ਪੰਜਾਬ ਚਾਹੁੰਦਾ ਮਤਲਬ ਜੋਗਨਾ ਅਸੀਂ ਕਹੀਆਂ ਉਹ ਜਿਹੜੇ ਦਾ ਸਹਿਬਾਨਾ ਨਹੀਂ ਵੀ ਉਹਨਾਂ ਗੱਲਾਂ ਨੂੰ ਮਤਲਬ ਹਸ ਹੀਰ ਸਿੰਘ ਬਾਦਲ ਤੋਂ ਸਪੱਸ਼ਟ ਕਰ ਲੈਣ ਤੋਂ ਬਾਅਦ ਇੱਕ ਕਿਸਮ ਦਾ ਫਰਮਾਨ ਜਾਰੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹ ਸਾਡੀਆਂ ਕਈਆਂ ਗੱਲਾਂ ਨੂੰ ਸੱਚ ਸਾਹਬ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਅੱਗੇ ਕਰਨਾ ਇਹ ਤਾਂ ਉਹਨਾਂ ਨੇ ਫੈਸਲਾ ਕਰਨਾ ਪਰ ਅਸੀਂ ਕਦੇ ਵੀ ਅਕਾਲੀ ਦਲ ਤੋਂ ਨਾ ਬਾਹਰ ਹੋਈਏ ਨਾ ਸੋਚਿਆ ਤੇ ਬਲਕਿ ਸਾਡੀ ਇਮਾਨਦਾਰੀ ਨਾਲ ਇਹ ਚਾਹ ਰਹੀ ਆ ਕੋਸ਼ਿਸ਼ ਰਹੀ ਆ ਕਿ ਅਸੀਂ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ ਸੋਚਣੇ ਕਿ ਫਰਕ ਹੁੰਦਾ ਕਿਸੇ ਦੀ ਕੋਈ ਸੋਚ ਨਹੀਂ ਹੋ ਸਕਦੀ ਕਿਸੇ ਦੀ ਕੋਈ ਹੋ ਸਕਦੀ ਹੈ ਕਿਸੇ ਦਾ ਕੋਈ ਸਟਾਈਲ ਹੋ ਲੱਗੇ ਕਿਸੇ ਦਾ ਕੋਈ ਹੁੰਦਾ ਸੋ ਮਤਲਬ ਜਿਹੜਾ ਅਕਾਲੀ ਆ ਪਰ ਹੁਣ ਜੋ ਹਾਲਾਤ ਬਣੇ ਨੇ ਹੈਰਾਨੀ ਵੀ ਹੋਈ ਏ ਮੈਨੂੰ ਬਹੁਤ ਅ ਦੋਗਾਂ ਨੂੰ ਵੀ ਬਹੁਤ ਹੋਈ ਹੋਣੀ ਕੁਝ ਲੋਕਾਂ ਨੇ 720 ਸੀ ਬਾਦਲ ਦੇ ਅਸਤੀਫੇ ਤੋਂ ਬਾਅਦ ਅਸਤੀਫੇ ਦਿੱਤੇ ਕਹਿ ਕੇ ਕਿ ਅਸੀਂ ਅਸਤੀਫੇਸ ਕਰਕੇ ਦੇ ਰਹੇ ਹਾਂ ਕਿ ਕਾਲੀ ਦਲ ਪੰਥਕ ਹੋ ਗਿਆ ਬਹੁਤ ਲੋਕਾਂ ਨੂੰ ਸ਼ਾਇਦ ਪਤਾ ਹੀ ਨਹੀਂ ਵੀ ਕਾਲੀ ਦਲ ਤਾਂ ਜਿਸ ਦਿਨ ਉਤਪਨ ਹੋਇਆ ਫਾਇਦਾ ਹੋਇਆ ਉਸ ਦਿਨ ਤੋਂ ਲੈ ਕੇ ਕਾਲੀ ਦਲ ਤਾਂ ਹਈ ਪੰਥਕ ਪਾਰਟੀ ਬਲਕੇ ਦੇਸ਼ ਔਰ ਦੁਨੀਆ ਵਿੱਚ ਇੱਕੋ ਪੰਥਕ ਪਾਰਟੀ ਆ ਰਾਸਟਰੀ ਗਲਿਆਰੇ ਜੇ ਇੱਕੋ ਆਜ ਦੇ ਕਾਨੂੰਨ ਵਿਧਾਨ ਪਰੰਪਰਾਵਾਂ ਦੇ